ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੀ ਤੁਹਾਡਾ? ਤੇ ਆਹ ਵੇਖ ਲਓ, ਆਹ ਵੇਖ ਲਓ ਸਾਡੇ ਭੂਈ ਜੀ ਰੋਟੀ ਖਾਂਦੇ ਪਏ ਆ ਤੇ ਉਹ ਸਾਡੇ ਭਾ- ਭਾਬੀ ਜੀ ਬਣਾਉਂਦੇ ਪਏ ਆ।
ਇਹ ਵੀ ਮੈਂ ਸਾਦੀਆਂ ਬਾਅਦ ਹੀ ਖਾਣ ਲੱਗੀ ਹਾਂ।
ਭਾਬੀ ਜੀ ਇੱਧਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਾੜੀ ਜੀ ਲੈਣਾ ਮੈਂ।
ਹਾਂਜੀ,
ਅਸੀਂ ਖਾਣਾ ਬਣਾ ਰਹੇ ਹਾਂ।
ਅੱਜ ਆਪਾਂ ਬਣਾਏ ਆਲੂ ਵਾਲੇ ਪਰੌਂਠੇ ਤੇ ਅੱਜ ਤੁਹਾਨੂੰ ਕੁਛ ਬਾਹਰ ਦਾ ਵੀ,
ਮੇਰਾ ਆਲੂ ਦੇ ਪਰੌਂਠੇ ਦਿਖਾ ਦੇ।
ਉਹ ਸੌਰੀ, ਬੈਠ ਜਾਣਾ ਪੈਣਾ ਮੈਨੂੰ ਫਿਰ। ਦਿਖਣਗੇ, ਦੇਖ ਕੇ।
ਜੇ ਮੇਰਾ ਇਹ ਮੇਰਾ ਆਲੂ ਦਾ ਪਰੌਂਠਾ, ਮੇਰੇ ਢਿੱਡ ਦਾ ਆਲੂ ਦਾ ਪਰੌਂਠਾ ਹੋਊਗਾ।
ਤੇ ਅੱਜ ਕੁਛ ਤੁਹਾਨੂੰ ਬਾਹਰ ਦਾ ਵਿਊ ਵਿਖਾ ਦਿੰਦੇ ਆ। ਤੇ ਉਹ ਸਾਡੇ ਜੋ ਕਿ ਬੱਚੇ ਛੋਟੇ ਛੋਟੇ ਨੰਨੇ ਮੁੰਨੇ ਖੇਡਦੇ ਪਏ ਆ। ਤੇ ਆਹ ਵੇਖ ਲਓ, ਬੱਚਿਓ ਇੱਧਰ ਆਓ। ਤੇ ਗਾਇਜ਼ ਹੋਰ ਤੁਹਾਨੂੰ ਕੀ ਦੱਸੀਏ ਕਿ ਕੰਮ ਧੰਦਾ ਆਪਾਂ ਸਾਰਾ ਕਰ ਲਿਆ ਵਾ ਤੇ ਹੁਣ ਆਪਾਂ ਇੱਕੋ ਕੰਮ ਕਰਨਾ ਵਾ ਕਿ ਹੁਣ ਆਪਾਂ ਜਾ ਕੇ ਹਵੇਲੀ 'ਚ ਬੈਠਣਾ ਵਾ। ਹੋਰ ਸੁਣਾਓ ਕੀ ਹਾਲ ਜੀ ਤੁਹਾਡਾ? ਹੋਰ ਤੇ ਆਹ ਵੇਖ ਲਓ, ਅੱਜ ਤਾਂ ਆਪਾਂ ਸੋਚਦੇ ਪਏ ਸੀ ਕਿ ਪਿੰਡ ਜਾਣਾ ਵਾ ਆਪਣੇ ਬਟਾਲੇ, ਲੇਕਿਨ ਸਾਡਾ ਇਰਾਦਾ ਜਿਹਾ ਕੁਛ ਬਦਲ ਗਿਆ ਵਾ ਕਿ ਹੁਣ ਆਪਾਂ ਸੋਚਦੇ ਪਏ ਆ ਕਿ ਅੱਜ ਦਾ ਦਿਨ ਵੀ ਕੋਈ ਨਹੀਂ, ਰਹਿ ਲੈਂਦੇ ਆ। ਵੈਸੇ ਤਾਂ ਸਾਨੂੰ ਨਾ ਪਤਾ ਕੀ ਹੁੰਦਾ ਵਾ ਕਿ ਜਦੋਂ ਇੱਥੇ ਦਬੁਰਜੀ ਧੁੱਪ ਲੱਗੀ ਹੋਵੇ ਸਾਨੂੰ ਉਦੋਂ ਹੀ ਵਧੀਆ ਲੱਗਦਾ, ਤੇ ਅੱਜ ਬਹੁਤ ਵਧੀਆ ਧੁੱਪ ਲੱਗੀ ਆ ਤੇ ਇਸ ਕਰਕੇ ਆਪਾਂ ਸੋਚਿਆ ਵੀ ਅੱਜ ਦਾ ਦਿਨ ਵੀ ਆਪਾਂ ਰਹਿ ਹੀ ਲੈਂਦੇ ਆ। ਵੈਸੇ ਤਾਂ ਮੇਰਾ ਤਾਂ ਬਿਲਕੁਲ ਵੀ ਦਿਲ ਨਹੀਂ ਲੱਗਦਾ, ਪਰ ਫਿਰ ਵੀ ਮੈਨੂੰ ਰਹਿਣਾ ਹੀ ਪੈਂਦਾ ਵਾ ਭੂਈ ਦੇ ਨਾਲ। ਤੇ ਮੈਂ ਤਾਂ ਭੂਈ ਨੂੰ ਕਹਿੰਦੀ ਪਈ ਸੀ ਕਿ ਚੱਲੀਏ ਭੂਈ ਘਰੇ, ਘਰੇ ਮਜ਼ਾ ਆਉਂਦਾ ਆਪਣੇ, ਲੇਕਿਨ ਭੂਈ ਆਂਦੇ, ਭਾਬੀ ਜੀ ਵੀ ਕਹਿੰਦੇ ਪਏ ਆ ਕਿ ਰਹਿ ਪੋ ਰਹਿ ਪੋ, ਤੇ ਇਸ ਕਰਕੇ ਹੁਣ ਆਪਾਂ ਸੋਚਿਆ ਵੀ ਅੱਜ ਰਹਿ ਹੀ ਪੈਂਦੇ ਆ। ਤੇ ਭੂਈ ਜੀ ਆਪਣਾ ਸੂਟ ਪ੍ਰੈਸ ਕਰਦੇ ਪਏ ਆ, ਉਹ ਵੇਖ ਲਓ। ਤੇ ਮੈਂ ਵੀਡੀਓ ਸ਼ੂਟ ਕਰਦੀ ਪਈ ਆ। ਤੇ ਆ ਭੂਈ ਦੀ ਰੋਟੀ ਪਈ ਆ, ਮੈਂ ਕਿਹਾ ਭੂਈ ਰੋਟੀ ਖਾ ਲਓ, ਕਹਿੰਦੇ ਕੋਈ ਨਹੀਂ ਬਾਅਦ ਵਿੱਚ ਖਾਂਦੀ ਆ ਮੈਂ। ਤੇ ਆ ਵੇਖ ਲਓ ਸਾਡੀ ਭੂਈ। ਤੇ ਆਜੋ ਬਾਹਰ ਦਾ ਵਿਊ ਵਿਖਾ ਦਿੰਦੇ ਆ ਤੁਹਾਨੂੰ। ਆਹ ਕੱਪੜੇ ਭਾਬੀ ਜੀ ਨੇ ਸੁਬਹ ਸੁਬਹ ਧੋ ਲਏ ਸੀਗੇ ਤੇ ਆਹ ਆਂਟੀ ਜੀ ਬੈਠੇ ਆ। ਤੇ ਆਓ ਸੈਮਰੀ ਨਾ। ਹੋ ਗਿਆ ਕੋਈ ਸੂਟ ਪ੍ਰੈਸ?
ਰੋਟੀ ਖਾਣ
ਖਾ ਲਓ।
ਆਈ ਨਹੀਂ ਆ, ਇਹੋ ਜਿਹਾ ਸਾਡੇ ਵੀ ਹੈ ਹੀ ਇਹੋ ਜਿਹੇ ਖੇਲੇ ਲੈ ਆਏ, ਲੱਭੇ ਨੀ ਛੰਨੇ ਜੇ।
ਚਲੋ ਫਿਰ।
ਮੰਜੀ ਟੁੱਟੀ ਆ।
ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ? ਤੁਹਾਨੂੰ ਪਤਾ ਹੀ ਆ ਕਿ ਛੋਟੀ ਛੋਟੀਆਂ ਛੋਟੀਆਂ ਕੁੜੀਆਂ
ਇਹ ਪੰਜਾਹ ਵਾਰ ਸਤਿ ਸ਼੍ਰੀ ਅਕਾਲ ਕਹੀ ਜਾ।
ਤੂੰ ਬਾਲ ਪੈ ਤਾਂ ਹੋ ਕੇ ਫਿਰ।
ਕੀ ਆਈਆਂ ਸੀ ਤੇ ਉਹਨਾਂ ਵੱਲ ਵੇਖ ਕੇ ਆਪਣੀ ਯਾਦ ਸਾਂਝੀ ਕਰਦੇ ਪਏ ਆ। ਹੁਣ ਭੂਈ ਵੀ ਇਹੀ ਸੋਚਦੇ ਪਏ ਸੀ ਕਿ ਹਾਂ ਜਦੋਂ ਆਪਾਂ ਵੀ ਛੋਟੇ ਹੁੰਦੇ ਏਦਾਂ ਕਰਦੇ ਸੀ, ਤੇ ਹੁਣ ਫਿਰ ਮੈਨੂੰ ਵੀ ਚੇਤਾ ਜਿਹਾ ਆ ਗਿਆ।
ਇਹਨੂੰ ਸਹੀ ਤਰ੍ਹਾਂ ਰੱਖੀ ਦਾ ਜਾਂ ਟੇਢਾ ਜਿਹਾ ਸਿੱਧਾ।
ਕਿੰਨੂੰ ਤੂੰ ਇੱਧਰ ਰੱਖਿਆ ਮੈਂ। ਭੈਣ ਭਰਾਵੋ, ਤੁਹਾਨੂੰ ਕੀ- ਦੱਸਿਆ ਕਿ ਤੁਹਾਨੂੰ ਪਤਾ ਹੀ ਆ, ਜਿੱਦਾਂ ਛੋਟੇ ਹੁੰਦੇ ਆਪਾਂ ਵੀ ਸਾਰਿਆਂ ਨੇ ਇਹ ਕ- ਖੇਡਿਆ ਹੁੰਦਾ ਵਾ, ਤੇ ਹੁਣ ਆਪਾਂ ਵੀ ਆਪਾਂ ਤੁਹਾਨੂੰ ਦੱਸਦੇ ਪਏ ਆ ਕਿ ਭੂਈ ਵੀ ਇਹ ਸੋਚਦੇ ਪਏ ਸੀ ਕਿ ਹਾਂ, ਜਦੋਂ ਆਪਾਂ ਛੋਟੇ ਹੁੰਦੇ ਸੀ ਇੱਦਾਂ ਇੱਦਾਂ ਖੇਡਦੇ ਹੁੰਦੇ ਸੀ, ਤੇ ਮੈਂ ਵੀ ਇਹ ਸੋਚਦੀ ਸੀ ਕਿ ਹਾਂ, ਜਦੋਂ ਆਪਾਂ ਵੀ ਛੋਟੇ ਹੁੰਦੇ ਸੀ ਇੱਦਾਂ ਹੀ ਖੇਡਦੇ ਹੁੰਦੇ ਸੀ। ਤੇ ਹੁਣ ਇਹ ਨਾ ਉਹ ਕੁੜੀਆਂ ਖੇਡਣੀਆਂ ਤੇ ਮੈਂ ਉਹਨਾਂ ਨੂੰ ਆਖਦੀ ਵੀ ਕਿ ਚਲੋ ਆਪਾਂ ਨਾ ਦੀਦੀ ਦੀਦੀ ਖੇਡਦੇ ਆ, ਤੇ ਹੁਣ ਆਪਾਂ ਵਿਆਹ ਵਿਆਹ ਖੇਡਣ ਲੱਗੇ ਆ। ਤੇ ਇੱਧਰ ਇੱਕ ਸਾਡੇ ਕਾਰਨਾਮੇ, ਇੱਧਰ ਇੱਕ ਚੌਂਕ ਪੂਰੇ ਪੂਰੇ ਪੁਰ ਲੱਗੇ ਆ, ਤੇ ਉਹ ਵਿਆਹ ਵਾਲੀ ਕੁੜੀ ਬਿਠਾਈ ਆ, ਵੇਖੋ।
ਏਦਾਂ
ਏਦਾਂ ਨਹੀਂ ਕਰੀਦਾ। ਮੈਂ ਦੱਸਣੀ, ਥੋੜਾ ਜਿਹਾ ਗੋਵਾ ਹੋਰ ਲੈ ਕੇ ਆ।
ਨਹੀਂ, ਮੈਨੂੰ ਫੇਰ ਨਹੀਂ, ਨਹੀਂ ਬੜਾ। ਮੈਂ ਕਿ ਬੈਕ ਕੈਮਰੇ ਨਾਲ ਬਣਾਵਾਂ।
ਇੰਨੇ ਤੇ ਮੈਂ
ਤੇ ਹੁਣ ਬਾ-
ਚੱਲ ਬਹੁਤਾ ਹੁਣ ਕੁੱਤੀ ਦਾ ਮੂੰਹ।
ਤੇ ਆ ਵੇਖ ਚੌਂਕ ਪੂਰਿਆ ਗਿਆ ਵਾ, ਤੇ ਹੁਣ ਪਟੜੀ ਪਟੜੀ ਵੀ ਲਾਓ, ਤੇ ਆ ਵਿਆਹ ਵਾਲੀ ਕੁੜੀ,
ਦੀਦੀ ਦਈਏ ਤਿਆਰੀ ਕਰਨ।
ਫੱਟੀ ਲੈ ਕੇ ਆ।
ਤੇ ਆ ਜਿਹੜੇ ਸਾਡੇ ਬਾਹਰ ਪਰੌਣੇ ਆਏ ਉਹਦੇ ਵਿੱਚ ਆ। ਮੈਂ ਵੀ ਤੇ ਅਕਸਰ ਬਾਹਰੋਂ ਹੀ ਆਈ ਹਾਂ, ਕੋਈ ਨੀ ਮੈਂ ਵੀ ਪੀਂਦੀ ਆ, ਪਰ ਮੈਨੂੰ ਪਹਿਲਾਂ ਵਲੌਗ ਸ਼ੂਟ ਕਰਨਾ ਪੈਣਾ ਵਾ। ਤੇ ਆ ਸਾਡੇ ਭਾਬੀ ਜੀ ਆਏ, ਚਾਹ ਬਣਾ ਕੇ ਲਿਆਇਆ। ਭਾਬੀ ਜੀ, ਚਾਹ ਬਣ ਗਈ ਆ, ਪੀਓ ਫਿਰ ਤੁਸੀਂ।
ਬਣੀ ਤਾਂ ਹੀ ਲੈ ਕੇ ਆਏ ਆ।
ਪ੍ਰਾਹੁਣੇ ਬੈਠੇ ਆ ਵਾਕਈ ਪੂਰਾ ਮਾਹੌਲ ਤੇ ਆ।
ਤੇ ਆ ਕੁੜੀ ਆ ਵਿਆਹ ਵਾਲੀ, ਉਹ ਸਾਡੀ ਉਹ ਵਾ
ਹਸਬੈਂਡ ਆ ਤੇ
ਆ ਹਸਬੈਂਡ। ਚਲੋ ਪੂ- ਪੂਰਿਆ ਗਿਆ ਵਾ ਚੌਂਕ।
ਚੱਲ ਬੈਠਾ ਦੀਦੀ ਉੱਥੇ।
ਹੁਣ ਚਾਹ ਦਾ ਕੀ ਹੋਣਾ ਹੈ?
ਏਦਾਂ ਹੀ ਪੀ ਮਾਰ ਲੈਂਦੇ ਹੁੰਦੇ ਸੀ।
ਸਿਰ ਧੋਣਾ ਹੈ, ਗਏ ਵੀ ਲਾਉਣਾ ਪੈਣਾ ਫਿਰ। ਮਾਂ
ਨਹੀਂ, ਹਲੇ ਮੀਡੀਆ ਵਾਲੀ ਵੀ ਦਰਿਆ ਦੀ ਆ।
ਹੋਇਆ ਗਿਆ ਨੀ ਲਾਉਣਾ ਦਾ ਸਿਰ 'ਚ।
ਮਾਂ ਕਿਸੇ ਦੇ ਨਹੀਂ।
ਜੇ ਲੈ
ਨਹੀਂ, ਇੱਥੇ ਰੱਖੋ ਨਾ, ਇੱਧਰ ਨੂੰ ਇੱਥੇ ਰੱਖ।
ਦੀਦੀ ਨੇ ਚਾਚੀ ਕੋਲ ਚੱਲ ਬੈ ਅਮ ਫੜ ਕੇ ਉਹ ਮੈਂ
ਇੱਥੇ ਫਿਰ ਉਹ ਵੀ ਘਟਿਆ ਹੁਣ ਲੱਗ ਗਿਆ।
ਇਹਦੀਆਂ ਮੀਡੀਆਂ ਗੁੰਦੋ ਦੀ ਸਹੇਲੜੀਓ ਇਹਦੇ ਬਾ।
ਰਾਜਵੀਰ ਨੂੰ ਲੈ ਜਾ।
ਲਾ ਮੈਂ ਕਹਿੰਦੇ ਲੋਕੀ ਬਸ ਕਰ ਜਾ ਫਿਰ।
ਚਲੋ ਬਿਠਾਓ ਕੁੜੀ ਨੂੰ, ਤੇਲ ਦਾ ਟਾਈਮ ਹੁੰਦਾ ਜਾਣ ਡਿਆ ਵਾ, ਸੂਰਜ ਛਿਪੀ ਜਾਣ ਡਿਆ ਵਾ।
ਰੱਖ ਜਾ, ਰੱਖ ਪੀ ਸਾਰਾ ਦਿਨ ਘਰ ਰੱਖ ਦੇ ਸੈਂਟਰ ਚ ਵਿਆਹ ਕੀਤਾ।
ਚਲੋ ਨੀ ਫੁੱਲ ਵੀ ਲੈ ਆਓ, ਉੱਤੇ ਸੁੱਟਣੇ ਵੀ ਆ।
ਬਹਿ ਜਾ।
ਇੱਧਰ ਨੂੰ ਬਹਿ, ਨਹੀਂ ਚੜਦੇ ਨੂੰ ਬਿਠਾਓ, ਨਹੀਂ ਚੜਦਾ ਪਾਸਾ ਕਰੂਗਾ।
ਚੱਲਦਾ ਕੀ ਹੁੰਦਾ?
ਬਹਿ ਕੁੜੀਏ, ਮੈਂ ਬਿਠਾਉਣੀ ਆ।
ਕਿੱਧਰ ਹੋਵਾਂ?
ਉੱਤੇ ਬਹਿ ਹੁਣ, ਬਹਿ ਜਾ।
ਚੱਪਲ ਲਾ ਕੇ। ਚੱਪਲ ਨਹੀਂ ਲਾਉਣੀ? ਧੋਲੀ ਪੈਰ ਧੋਲੀ।
ਚੱਲ ਕਰ।
ਜਾ ਤਾਂ ਚੱਲ ਜਾ।
ਨਹੀਂ, ਰਹਿ ਦੇ ਚੱਪਲ। ਉੱਤੇ ਬਹਿ ਜਾ, ਉੱਤੇ ਬਹਿ ਜਾ। ਹਾਂ ਚੱਲ
ਚੱਲ ਜਾ ਜਾ।
ਨਹੀਂ ਜਾਣਾ ਨਾ ਮੇਰੇ।
ਤੇਲ
ਜਾ ਚਾ, ਏਦਾਂ ਫੜ ਲਾ।
ਏਦਾਂ
ਗਾਂਹ ਉੱਠ ਜਾ ਮੇਰੇ ਪੁੱਤ, ਤਾਂ ਉੱਠ ਕੇ ਨਾ। ਚੱਲ ਮੈਂ ਤੇਲ ਲਾਉਣੀ ਆ ਉਹਨੂੰ।
ਮੜੀ ਇੱਕ ਦੇ ਮੈਂ ਦੂਜੀ ਇਹ ਮੈਂ ਕਿਹਾ
ਬਸ
ਧਿਆਨ ਨਾਲ ਮੈਂ ਕਿਹਾ ਬਤਾਈ ਫੜ ਕੇ ਰੱਖੀ।
ਹੱਥ ਹੱਥ ਰੱਖਿਆ ਜਿਵੇਂ ਕੈਮਰੇ ਦੇ ਉੱਤੇ ਹੱਥ ਰੱਖਿਆ ਕੈਮਰੇ।
ਧਿਆਨ ਨਾਲ ਮੇਰੇ ਪੁੱਤ। ਮੈਂ ਲਾਉਣਾ ਵਾ।
ਹਾਂਜੀ, ਉਹਦੇ ਤੇ ਫੋਟੋ ਔਨ ਤੇ ਇੱਧਰ ਹੋ ਤੂੰ।
ਬੜਾ ਆਪਾਂ ਲੱਗਨੇ ਫੜ।
ਇੱਧਰ ਨੂੰ, ਇੱਧਰ ਨੂੰ। ਹਾਂ ਹਾਂ ਚਲੋ।
ਇੰਨਾ ਵੀ ਨੀ ਪਤਾ।
ਕੀ ਕਹਿੰਦੇ ਹੁੰਦੇ ਆ?
ਨਹੀਂ, ਤੇਰੀ ਮਾਂ ਸਵਾਗਣ, ਤੇਰੀ
ਬੋਲੀ ਲਾ ਲਓ ਕੋਈ।
ਮੈਂ
ਭੈਣ ਵਾਗਣ,
ਹੱਥ ਕਰ ਦੋ।
ਜਿਨ ਤੈਨੂੰ ਤੇਲ ਚੜਾ।
ਤੇਰੀ ਤੇ ਹਾਂ ਤੇਰੀ ਭੈਣ ਸਵਾਗਣ।
ਰਾਜ ਮੰਮਾ ਵੱਲ ਵੀ ਕਰ ਕੈਮਰਾ। ਆ ਫੜਾ ਦੇ ਦੇ।
ਪੈਸੇ ਤੇ ਵਾਰੋ।
ਤੇਰੀ
ਨੀ ਦਸ ਰੁਪਏ ਦੀ ਕੋਈ, ਦਸ ਰੁਪਏ ਦੀ ਵਾਰ ਦੇ ਦੀ ਉੱਤੋਂ ਦੀ। ਚੱਲ ਆਈ ਬਹੁਤ ਆ ਜਾਈ।
ਲਿਆ ਤਾ ਜੀ।
ਕੋਈ ਦੇ ਦੇ।
ਦੁਬਾਰਾ ਤੇ।
ਦੁਬਾਰਾ ਤੋਂ।
ਉਹ ਨਹੀਂ ਥਾ ਤੇਰੇ ਤੋਂ ਬੰਦੀ ਖਲੋ ਜਾ ਨਹੀਂ ਆ ਲੈ ਨਹੀਂ ਬੰਦੀ।
ਕੋਈ ਤੂੰ ਜ਼ੂਮ ਕਰ ਲਈ ਥੋੜਾ ਫਿਰ।
ਚੱਲ ਚੱਲ। ਤੇਰੀ ਮਾਂ ਸਵਾਗਣ।
ਨਹੀਂ ਮਾਰੀ ਕੁੱਤੀਓ ਪੈੜ ਪੈ
ਮੈਂ ਵੇਖਣ ਜੀ ਵੇਖਣ ਜੀ।
ਚਾਹ ਵਿੱਚ ਮਾਈਕ ਲਾਇਆ।
ਤੁਹਾਡੀ ਦੀ।
ਬੋਲੀ ਚੱਜ ਦੀ ਬੋਲ।
ਚਲੋ ਬੋਲੋ।
ਤੇਰੀ ਭੈਣ ਸਵਾਗਣ, ਤੇਰੀ ਮਾਂ ਸਵਾਗਣ।
ਸਵਾ
ਆ ਵੀ ਲਾ ਦੇ। ਇਹਨੂੰ ਭਰਾ ਮਾਰ ਦੇ ਫਰੀ ਜਾ ਕੁੜੀਆ। ਭੈਣ
ਕੋਈ ਆ ਜਾ ਲਾ ਦੇ।
ਨਹੀਂ ਮੈਂ ਚਾਹ ਪੀਣੀ, ਮੇਰੇ ਕੋਲ।
ਹਾਏ ਵੇਲਾ ਏਦਾਂ ਨਹੀਂ ਚਾਹੀਦੀ ਉਹਦਾ।
ਤੇਰੇ ਵਿਆਹ ਵਾਲੀ ਨੀ ਕੋਈ ਵੇਲਾ ਆਈ, ਕਿੰਨੀ ਮਾੜੀ ਗੱਲ।
ਹਮ।
ਨਹੀਂ, ਮੈਂ ਹੁਣ ਚਾਹ ਪੀ ਲੈਣਾ, ਮੈਂ ਪਰੌਣੀ।
ਭਰਾ ਵੇ ਭਰਾ ਆ ਵੇਲਾ।
ਕੱਟਣਾ ਲਾਵਾ ਸ਼ਗਨ ਫੜ ਆ ਲੈ, ਸ਼ਗਨ ਲੈ ਤੇ।
ਪੁਰਾਣੇ ਉਲਟਾ ਦੇਣਾ ਸਾਰਾ ਕੁਝ ਪਿਆ।
ਹਾਂਜੀ ਭੈਣ ਭਰਾ, ਹੁਣ ਅਸੀਂ ਸਾਰੀਆਂ ਰਸਮਾਂ ਤੁਹਾਨੂੰ ਪਤਾ ਹੀ ਆ ਕਰ ਲਈਆਂ ਵਾ, ਤੇ ਹੁਣ ਬੀਬੀਆਂ ਗਈਆਂ, ਹੁਣ ਭੈਣਾਂ ਬੀਬੀਆਂ ਗਈਆਂ ਵਾ ਬੱਚਿਆਂ ਨੂੰ ਚੀਜ਼ਾਂ ਚੂਜੀਆਂ ਦਵਾਉਣ, ਤੇ ਆ ਅਸੀਂ ਚਾਹ ਚੂ ਪੀ ਲਈ ਆ, ਤੇ ਉਹ ਬੇਟੀਆਂ ਦੋ ਭੈਣਾਂ ਇਹੀ ਇੰਤਜ਼ਾਰ ਕਰਦੇ ਪਏ ਆ ਕਿ ਹੁਣ ਆਪਾਂ ਸ਼ਗਨ ਦਾ ਕੁਛ ਕਰ ਲਈਏ, ਸ਼ਗਨ ਵੀ ਤੇ ਲਾਉਣਾ ਹੀ ਆ ਕੁੜੀ ਨੂੰ।
ਜਾ ਮੇਰਾ ਫੋਨ ਬੜਾ ਚੰਗਾ ਹੀ ਆ।
ਹਾਂਜੀ, ਤੇ ਹੁਣ ਡੀਜੇ ਡੂਜਿਆਂ ਦਾ ਵੀ ਪ੍ਰਬੰਧ ਕਰਨਾ, ਜਿਹੜੇ ਭਾਈ ਨੂੰ ਡੀਜੇ ਕਿਹਾ ਦੁੱਧ ਪੀ ਲਿਆ।
ਡੀਜੇ ਵਾਲਾ ਦੁੱਧ ਪੀ ਲਿਆ ਏ।
ਤੇ ਆਹ ਸਾਡੀ ਭੂਆ
ਬਹੁਤ
ਆਹ ਕੁੜੀ ਦੀ ਭੂਆ ਆਈ।
ਆ ਭਾਬੀ ਨੇ ਮੁਝੇ ਬੁਲਾ
ਬੋਲੇ ਡਿੱਗਣ ਦੇ, ਬੋਲੇ ਡਿੱਗਣ ਦੇ।
ਤੇ
ਤੇ ਆ ਹੁਣ ਦੁੱਧ ਪੀ ਗਿਆ।
ਅਸੀਂ ਸਾਰਿਆਂ ਨੇ ਚਾਹ ਪੀ ਲਈ ਤੇ ਭਾਬੀ ਵੇਖ ਲਓ ਕਿੰਨੀ।
ਮੈਂ ਦੀਪ ਨੂੰ ਇੱਕ ਗੱਲ ਜ਼ਰੂਰ ਕਿਹਾ ਕਰੋ ਵੀ ਇਹਦੀ ਲੱਤ ਪਿੱਛੇ ਤੋਂ ਹੀ ਕਰ ਲਿਆ ਕਰ, ਇਹਦੇ ਅੱਗੇ ਰਹਿੰਦੀ।
ਤੇ ਭੈਣ ਭਰਾ ਕੀ ਕਹਾਂ ਤੁਹਾਨੂੰ ਕਿ ਹੁਣ ਮੇਰੀ ਲੱਟ ਤੇ ਤੁਹਾਨੂੰ ਪਤਾ ਜਵਾਨੀ ਵੇਲੇ ਤੇ ਫਿਰ ਇਦਾਂ ਦੇ ਫੈਸ਼ਨ ਕਰਨੇ ਹੀ ਪੈਂਦੇ ਆ, ਤੇ ਹੁਣ ਮੇਰੇ ਤੇ ਤੁਹਾਨੂੰ ਪਤਾ ਅੱਥਰੀ ਅੱਥਰੀ ਜਵਾਨੀ ਆ। ਭੈਣ ਭਰਾਵੋ ਤੁਸੀਂ ਮੈਨੂੰ ਗ- ਗਲਤ ਕਮੈਂਟ ਨਾ ਕਰਿਓ, ਕੋਈ ਗੱਲ ਨਹੀਂ, ਮੈਂ ਏਦਾਂ ਬੋਲ ਬੋਲ ਦਿੰਦੀ ਹੁੰਦੀ, ਮੈਨੂੰ ਤੁਹਾਨੂੰ ਪਤਾ ਮੈਨੂੰ ਕਿਹੜੇ ਬੋਲਣ ਦੀ ਅਕਲ ਆ ਮਸਾ। ਤੇ ਆ ਬੈਠੀਆਂ ਦੋ ਕੁੜੀਆਂ, ਤੇ ਏਦਾਂ ਅਸੀਂ ਆਪਣੀਆਂ ਮੱਝਾਂ ਮੁੱਝਾਂ ਨੂੰ ਪਾਣੀ ਢਾਲਿਆ ਵਾ, ਤੇ ਹੁਣ ਆ ਬਸ ਅਸੀਂ ਕਾਰ ਵਿਹਾਰ ਕਰ ਲਈਏ ਆਪਣੇ। ਤੇ ਆ ਨੀਚੇ ਬਹਿ ਕੇ ਆਊਗੀ ਭਾਈ ਸ਼ਾਮਾਂ ਇਹਦੀ ਆਸ ਤੇ ਬੈਠੇ ਆ ਬੱਚੇ।
ਮਾਮੀ ਹਾਏ।
ਤੇ ਭੈਣ ਭਰਾਵੋ, ਮੈਕ ਨੇ ਤੇ ਨਿਆਣਿਆਂ ਨੇ ਘੜੀ ਕੁ ਰੌਣਕ ਲਾ ਲਈ ਸੀ ਹਨਾ। ਤੇ ਹੁਣ ਮੈਂ ਇਹਨਾਂ ਨੂੰ ਕਹਿਣ ਡਈ ਹਾਂ ਵੀ ਇੱਥੇ ਨਾ ਥਾਂ ਇਹਨਾਂ ਦਾ ਵਾਧੂ ਹੀ ਪਿਆ ਸੀ, ਤੇ ਮੈਂ ਕਿਹਾ ਚੱਲ ਗੁਰਪਿੰਦਰ, ਮੈਂ ਤੇ ਤੂੰ ਨਾ ਇੱਥੇ ਥੋੜਾ ਜਿਹਾ ਥਾਂ ਬਣਾ ਲਈਏ ਤੇ ਸਰੋਂ ਸੁੱਟ ਦਾਂਗੇ, ਕਿਉਂਕਿ ਇਹਨਾਂ ਦੇ ਨਾ ਸਰੋਂ ਨਹੀਂ ਹੈਗੀ। ਮਤਲਬ ਸਾਗ ਬਣਾਉਣਾ ਹੋਏ ਨਾ ਤੇ ਫਿਰ ਕਿਸੇ ਦੀ ਪੈਲੀ ਚੋਂ ਲਿਆਉਣਾ ਪੈਂਦਾ ਹੈ, ਤੇ ਇਹ ਤੋਂ ਚੰਗਾ ਵੀ ਥਾਂ ਇੱਥੇ ਵਾਧੂ ਹੀ ਪਿਆ ਵੇਸਟ, ਤੇ ਚੱਲ ਮੈਂ ਕਿਹਾ ਅਹ, ਕਰ ਲਈਏ। ਤੇ ਮੁੜ ਕੇ ਨਾ ਇਹਨਾਂ ਨਿਆਣਿਆਂ ਨੂੰ ਨਾਲ ਮੈਂ ਲਾਇਆ, ਮੈਂ ਕਿਹਾ ਆਜੋ ਤੁਸੀਂ ਮੇਰੇ ਨਾਲ ਨਾ ਆਹ ਰੋਲ ਲਿਓ ਮਿੱਟੀ ਮੁੱਟੀ ਹਨਾ, ਤੇ ਇਹ ਰੋਲ ਕੇ ਤੇ ਸਾਰੀਆਂ ਤੁਸੀਂ ਬਾਲਟੇ ਦੇ ਵਿੱਚ ਪਾਇਓ। ਵਿਚਾਰੀਆਂ ਨਾਲ ਲੱਗੀਆਂ ਸੀ ਤੇ ਨਾਲ ਗੁਰਪਿੰਦਰ ਡਈ ਸੀ। ਤੇ ਇੱਥੇ ਮੈਂ ਕਹੀ ਦੇ ਨਾਲ ਥੋੜਾ ਜਿਹਾ ਨਾ ਥਾਂ ਪੱਧਰਾ ਕਰਕੇ ਤੇ ਫਿਰ ਮੈਂ ਉਹ ਸਰੋਂ ਮੈਂ ਕਿਹਾ ਬੀਜ ਦਿੰਨੀ ਆ। ਤੇ ਸਰੋਂ ਕੀ ਬੀਜਣੀ ਸੀ ਵੀ ਉਹ ਨਾ ਮੰਮੀ ਨੂੰ ਮੈਂ ਕਿਹਾ ਵੀ ਸਰੋਂ ਹੈਗੀ ਘਰ, ਤੇ ਉਹ ਕ- ਕ- ਪਛਾਣ ਨਾ ਆਏ ਵੀ ਸਰੋਂ ਕਿਹੜੀ ਆ ਤੇ ਸ਼ਲਗਮਾਂ ਦਾ ਬੀਜ ਕਿਹੜਾ ਏ, ਤੇ ਪਤਾ ਨਾ ਲੱਗੇ। ਤੇ ਫਿਰ ਉਹ ਮੰਮੀ ਨੇ ਹੁਣ ਅੰਦਾਜ਼ੇ ਜੇ ਨਾ ਕਹਿਤਾ ਵੀ ਇਹੋ ਹੀ ਸਰੋਂ ਲੱਗਦੀ ਆ, ਤੇ ਹੁਣ ਅਸੀਂ ਬੀਜ ਦਿੱਤੀ ਆ, ਤੇ ਹੁਣ ਪਤਾ ਨਹੀਂ ਉਹ ਨਿਕਲਦਾ ਬਾਅਦ ਵਿੱਚ ਕੀ ਆ, ਸਰੋਂ ਹੀ ਨਿਕਲਦੀ ਆ ਕਿ ਮਤ ਸ਼ਲਗਮ ਹੀ ਸ਼ਲਗਮ ਹੋ ਜਾਣ। ਤੇ ਸ਼ਲਗਮ ਹੋਏ ਤੇ ਫਿਰ ਖਾਣਗੇ ਡੰਗਰ ਹੀ ਸ਼ਲਗਮ, ਕਿਤੇ ਕਿੰਨੇ ਕੁ ਖਾ ਲੈਣੇ ਹੁੰਦੇ ਹਨਾ। ਤੇ ਉਹ ਭਰਾ ਮੇਰੇ ਨੇ ਵੀ ਆਉਣਾ ਅਜੇ ਬਾਹਰੋਂ, ਤੇ ਉਹ ਵੀ ਕਹਿਣ ਡਿਆ ਸੀ ਵੀ ਹੈ ਨਹੀਂ ਸਾਗ ਨਹੀਂ ਹੈਗਾ, ਜਿੰਨੇ ਚਿਰ ਨੂੰ ਅਸੀਂ ਆਉਣਾ ਉਹਨੇ ਚਿਰ ਨੂੰ ਸਾਗ ਮੁੱਕ ਜਾਣਾ। ਤੇ ਮੇਰਾ ਵੀ ਆਪਣਾ ਬੜਾ ਦਿਲ ਕਰਦਾ, ਤੇ ਮੈਂ ਤੇ ਆਪ ਇਦਾਂ ਹੀ ਫਿਰ ਜਦੋਂ ਪਿੰਡ ਜਾਵਾਂ ਤੇ ਕਿਸੇ ਨਾ ਕਿਸੇ ਦਾ ਲੱਭਦੀ ਫਿਰਨੀ ਹੁੰਨੀ ਆ, ਆਪਣਾ ਇਹਨਾਂ ਦਾ ਹੈ ਨਹੀਂਗਾ। ਉਦਣ ਵੀ ਜਿੱਦਣ ਅਸੀਂ ਤੇ ਮੈਂ ਫਿਰ ਪਿੰ- ਉਹ, ਅਹ, ਲੈ ਕੇ ਆਈ ਹਾਂ, ਕਿਸੇ ਦਾ ਹੀ ਲੈ ਕੇ ਆਈ ਹਾਂ ਹਨਾ। ਤੇ ਆ ਡਈ ਇੱਥੇ ਨਾ ਨਿੰਬੂ ਹੀ ਇਹਨਾਂ ਦੇ ਉਹਦੇ ਵਿੱਚ ਨਾ ਪਿੱਛੇ ਪੱਠੇ ਬੀਜੇ ਆ ਨਾ ਇਹਨਾਂ ਦੇ, ਡੰਗਰਾਂ ਦਾ ਚਾਰਾ ਬੀਜਿਆ, ਤੇ ਉਹਦੇ ਵਿੱਚ ਇੱਕ ਨਿੰਬੂਆਂ ਦਾ ਵੀ ਬੂਟਾ ਵਾ, ਤੇ ਉਹਨੂੰ ਨਿੰਬੂ ਕਿੰਨੇ ਹੀ ਲੱਗੇ ਸੀ। ਤੇ ਮੰਮੀ ਕਹਿਣ ਡਈ ਵੀ ਜਾ ਇਹ ਨਾ ਇਦਾਂ ਹੀ ਉੱਥੇ ਪੱਕ ਕੇ ਸੜ ਸੁੜ ਕੇ ਡਿੱਗ ਪੈਣੀ, ਤੇ ਤੂੰ ਜਾ ਨਿੰਬੂ ਲਿਆ ਦੇ। ਤੇ ਮੈਂ ਕਿਹਾ ਮੈਂ ਕਿਹਾ ਚੱਲ ਚਲੀਏ। ਤੇ ਤਰੇਲ ਬੜੀ ਸੀ ਤੇ ਵਿੱਚ ਪਹਿਲਾਂ ਵੜਨ ਨੂੰ ਜੀ ਨਹੀਂ ਕਰਦਾ, ਤੇ ਪਰ ਇਹ ਵੀ ਤਰੇਲ ਨਹੀਂ ਨਿਕਲ ਲੱਥੀ ਸਾਰਾ ਦਿਨ ਹੀ। ਤੇ ਫਿਰ ਅਸੀਂ ਇਦਾਂ ਹੀ ਪਹੁੰਚੇ ਤਾਂ ਕਰਕੇ, ਤੇ ਫਿਰ ਇਹ ਚਲ ਗਈਆਂ ਉਹਦੇ ਵਿੱਚ, ਤੇ ਜਾ ਕੇ ਫਿਰ ਅਸੀਂ ਨਿੰਬੂ ਤੋੜ ਲਈਆਂ। ਮੈਂ ਕਿਤੇ ਮੈਂ ਗਈਆਂ ਹਾਂ ਤੇ ਆ ਮੈਂ ਇੱਕ ਵੀਡੀਓ ਬਣਾਉਣ ਡਈ ਸੀ ਤੇ ਮੈਂ ਡਈ ਹਾਂ ਨਿੰਬੂ ਤੋੜਨ, ਤੇ ਵੀਡੀਓ ਵੀ ਮੈਂ ਇੰਨੀ ਕੀ ਰੱਖਣੀ ਆ, ਇੱਥੇ ਛੱਟਾ ਦੇ ਦਿੱਤਾ ਵਾ, ਹੁਣ ਵੇਖੋ ਕੀ ਨਿਕਲਦਾ ਵਾ। ਤੇ।